ਲੈ ਵੀ ਮਿੱਤਰੋ, ਅੱਜ ਪਹੁੰਚੇ ਹੋਏਗਾ ਬਾਈ ਲੌਂਗੋਵਾਲ Bakra Mandi ਤੇ। ਹੁੰਦੀ ਹੈਗੀ ਤਿੰਨ ਤੇਰਾਂ ਤੇ ਛੱਬੀ ਤਰੀਕ ਦੀ, ਭਰੀ ਹੈਗੀ ਫੁੱਲ, ਦੇਖ ਸਕਦੇ ਹੋ, ਕਿਉਂਕਿ ਬਾਈ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਨਾ ਮੰਡੀਆਂ ਘਟ ਗਈਆਂ ਸੀਗੀਆਂ ਨਾ, ਤੇ ਹੁਣ ਦੁਬਾਰੇ ਰੌਣਕ ਆਈ ਹੈਗੀ ਮੰਡੀਆਂ ਦੇ ਵਿੱਚ। ਬਾਕੀ ਜਗਦੀਪ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਆ ਹੁਣ ਮੌਸਮ, ਕਿਵੇਂ ਹੈਗਾ ਮਾਹੌਲ, ਕਿਵੇਂ ਹੈਗਾ ਹੁਣ?
ਮੌਸਮ ਮਾਹੌਲ ਥੋੜਾ ਜਿਹਾ ਐ ਵੀ ਜਦੋਂ ਕੋਈ ਵੀ ਬਾਈ ਸਿਸਟਮ ਹੱਲਦਾ, ਉਹਨੂੰ ਬਦਲਣੇ ਬੰਦੇ ਚੇਂਜ ਹੋਣ ਤੇ ਟਾਈਮ ਲੱਗ ਜਾਂਦਾ ਹਨਾ।
ਹੂੰ ਹੂੰ ਹਾਂਜੀ।
ਹੁਣ ਆਪਾਂ ਦੇਖ ਸਕਦੇ ਵੀ ਲੌਂਗੋਵਾਲ Bakra Mandi ਦੇ ਵਿੱਚ ਆਪਾਂ ਖੜੇ ਆ।
ਹੂੰ ਹੂੰ
ਮਾੜੀ ਡੇਟ ਦਿਖਾ ਦਿਓ ਕੈਮਰਾ ਨੇੜੇ ਕਰਕੇ, ਠੀਕ ਹੈ ਜੀ।
ਹਾਂ ਜੀ,
ਤੇ ਤਿੰਨ ਤੇਰਾਂ ਤੇ ਛੱਬੀ ਦੀ ਆਪਾਂ ਨਾ ਵੀਹ ਦੀ ਡੇਟ ਰੱਖਦੀ ਸੀ।
ਤਿੰਨ ਤੇਰਾਂ ਤੇ ਛੱਬੀ ਤਰੀਕ ਦੀ। ਹੂੰ ਹੂੰ
ਉਹ ਕਈ ਸੱਜਣਾਂ ਦੀ ਰਿਪੋਰਟ ਸੀ, ਅਸੀਂ ਬੱਕਰੀ ਪਾਲਕਾਂ ਦੇ ਨਾਲ ਹੀ ਚੱਲਦੇ ਆ। ਇਹ ਕਹਿੰਦੇ ਯਾਰ ਵੀਹ ਨਾ ਰੱਖੋ ਤੁਸੀਂ, ਤਿੰਨ ਹੀ ਰੱਖੋ, ਠੀਕ ਹੈ ਜੀ।
ਠੀਕ ਆ। ਹੂੰ ਠੀਕ ਆ।
ਤੇ ਚਲੋ ਫਿਰ ਸਾਰਿਆਂ ਨੇ ਮਿਲ ਕੇ ਫੈਸਲਾ ਕਰਿਆ ਵੀ ਆਪਾਂ ਤਿੰਨ ਹੀ ਰੱਖੋ, ਵੀਹ ਆਪਾਂ ਬੰਦ ਕਰਤੀ ਜੀ, ਠੀਕ ਹੈ।
ਹਾਂ ਵੀ ਤਿੰਨ ਤੇਰਾਂ ਤੇ ਛੱਬੀ ਤਰੀਕ ਪੱਕੀ ਹੋ ਗਈ ਹੁਣ।
ਪੱਕੀ ਹੋ ਗਈ, ਫੁੱਲ ਭਰਦੀ ਹੈ ਜੀ ਤਿੰਨ ਤੇਰਾਂ ਛੱਬੀ।
ਹਾਂ ਸਹੀ ਗੱਲ ਹੈ ਜੀ।
ਤੇ ਪੂਰਾ ਵਧੀਆ ਮਾਲ ਆਉਂਦਾ ਜੀ, ਪੂਰੇ ਘੈਂਟ ਬੱਕਰੇ ਬੱਕਰੀਆਂ ਆਉਂਦੇ ਆ।
ਠੀਕ ਹੈ ਜੀ।
ਜਿਨ੍ਹਾਂ ਨੇ ਬਰੀਡਿੰਗ ਤੇ ਕੰਮ ਕਰਨਾ ਉਹ ਤੁਸੀਂ ਆ ਇਹ ਮੰਨਿਆ ਹੋਇਆ ਵੀ ਲੌਂਗੋਵਾਲ Bakra Mandi ਦੇ ਵਿੱਚ ਕਾਟੂ ਮਾਲ ਘੱਟ, ਬਰੀਡਿੰਗ ਮਾਲ ਵੱਧ ਆਉਂਦਾ ਪਹਿਲਾਂ ਤੋਂ ਹੀ।
ਹੂੰ ਹੂੰ ਸਹੀ ਗੱਲ ਹੈ ਜੀ। ਹਾਂ ਹੂੰ
ਜਿੰਨੇ ਫਾਰਮ ਬਣਦੇ ਆ ਜਾਂ ਜਿਨ੍ਹਾਂ ਨੇ ਫਾਰਮਾਂ ਵਾਸਤੇ ਮਾਲ ਲੈਣਾ, ਉਹ ਜ਼ਿਆਦਾਤਰ ਲੌਂਗੋਵਾਲ ਮੰਡੀ ਦੇ ਵਿੱਚ ਪਹੁੰਚੋ,
ਚੰਗੀ ਕੁਆਲਿਟੀ ਦੀਆਂ ਬੱਕਰੀਆਂ ਆਉਂਦੀਆਂ ਨੇ ਉਰੇ, ਦੇਖਿਆ ਜਾਵੇ ਤਾਂ।
ਚੰਗੀ ਕੁਆਲਿਟੀ ਦੀਆਂ ਬੱਕਰੀਆਂ ਆਉਂਦੀਆਂ ਨੇ। ਹਾਂ ਠੀਕ ਹੈ ਜੀ।
ਹੂੰ
ਇਸ ਕਰਕੇ ਹਰਿਆਣਾ ਪੰਜਾਬ
ਕੀਮਤ ਕਿੰਨੀ ਕੁ ਹੁੰਦੀ ਆ ਬੱਕਰੀ ਦੀ ਉਰੇ, ਜੇ ਆਪਾਂ ਕੀਮਤ ਦੀ ਗੱਲਬਾਤ ਕਰੀਏ ਬਈ?
ਕੀਮਤ ਤਰਸੇਮ ਬਾਈ ਜਿਵੇਂ ਹੁਣ ਬਾਕੀ ਉਹਦੀ ਕੁਆਲਿਟੀ ਤੇ ਡਿਪੈਂਡ ਹੈ।
ਹਾਂਜੀ
ਜਿਵੇਂ ਹੁਣ ਆਹ ਤੇ ਕੁਝ ਦੇਖਦੇ ਆਪਾਂ, ਕਾਟੂ ਮਾਲ ਖੜਾ ਹੈ ਹਨਾ, ਉਹ ਖੜਾ, ਇਹਦੇ ਆਪਦੇ ਹਿਸਾਬ ਨਾਲ ਹੈ।
ਹਾਂਜੀ ਹਾਂ। ਹੂੰ ਹੂੰ
ਹੁਣ ਅੱਜ ਇੱਕ ਬੱਕਰਾ ਤੁਸੀਂ ਐਂ ਲਾ ਲਓ ਵੀ ਚਾਲੀ ਹਜ਼ਾਰ ਰੁਪਏ ਦਾ, ਇਕਤਾਲੀ ਹਜ਼ਾਰ ਦਾ ਸੌਦਾ ਹੋਇਆ ਹੈਗਾ, ਹੋਇਆ ਕਿ ਨਹੀਂ ਹੋਇਆ?
ਇਕਤਾਲੀ ਹਜ਼ਾਰ ਰੁਪਏ ਸੌਦਾ ਹੋਇਆ ਜੀ।
ਤੇ ਉਹਦਾ ਮਤਲਬ ਇਹ ਵੀ ਆ ਵੀ ਜਿਹੜੀ ਚੰਗੀ ਚੀਜ਼ ਹੈ ਤਾਂ ਉਹਦਾ ਚੰਗਾ ਰੇਟ ਵੀ ਲੱਗ ਰਿਹਾ, ਠੀਕ ਹੈ।
ਹੂੰ ਹੂੰ ਸਹੀ ਗੱਲ ਹੈਗੀ।
ਇਸ ਲਈ ਕੋਈ ਦਿੱਕਤ ਨਹੀਂ, ਬਹੁਤ ਵਧੀਆ ਮਾਲ ਆਉਂਦਾ, ਸਾਫ਼ ਸੌਦੇ ਹੁੰਦੇ ਨੇ, ਵਧੀਆ ਲੋਕੇਸ਼ਨ ਤੇ ਮੰਡੀ ਹੈ ਲੌਂਗੋਵਾਲ Bakra Mandi,
ਹੂੰ ਸਹੀ ਗੱਲ ਹੈ। ਹੂੰ ਸਹੀ ਗੱਲ ਹੈ ਵੀ ਮਿੱਤਰੋ, ਦੇਖ ਸਕਦੇ ਹੋ ਜਾਣੀ ਕਿ ਬਈ ਤੁਸੀਂ ਇੱਥੇ ਲਗਭਗ ਹਜ਼ਾਰ ਪੰਦਰਾਂ ਸੌ ਰੁਪਏ ਤੋਂ ਲੈ ਕੇ ਲੱਖਾਂ ਰੁਪਏ ਤੱਕ ਦੇ ਸੌਦੇ ਕਰ ਸਕਦੇ ਹੋ ਨਾ।
ਲੱਖਾਂ ਤੱਕ। ਆਹ ਦੇਖ ਬਾਈ ਬੱਕਰੀ ਦੇਖ ਤਰਸੇਮ, ਕਿੰਨੀ ਸੋਹਣੀ ਬੱਕਰੀ ਆ, ਠੀਕ ਹੈ।
ਹੂੰ
ਕਿ
ਕੀ ਮੰਗਿਆ ਬਈ ਇਹਦਾ?
ਇਹਦਾ ਆਪਾਂ ਪੱਚੀ ਹਜ਼ਾਰ ਮੁੱਲ
ਤੇ ਪੱਚੀ ਹਜ਼ਾਰ ਰੁਪਏ ਮੰਗ ਰਿਹਾ ਬਈ ਜਗਦੀਪ ਇਹਦਾ।
ਗੱਭਣਾ ਕੀ
ਨਹੀਂ, ਆਪਾਂ ਤਾਂ ਖਾਲੀ ਕਹਿ ਕੇ ਦੇ।
ਹੂੰ ਹੂੰ
ਖਾਲੀ ਕਹਿ ਕੇ ਦੇਣੀ ਆ ਬਾਈ ਯਾਰ, ਦਸ ਹਜ਼ਾਰ ਰੁਪਏ ਦੇ ਤਾਂ ਬੱਕਰੀ ਦੇ ਕੰਨ ਹੀ ਨੇ, ਠੀਕ ਹੈ ਨਾ।
ਦਸ ਹਜ਼ਾਰ ਦੇ ਕੰਨ ਨੇ ਬੱਕਰੀ ਦੇ।
ਹਾਂ, ਪੰਦਰਾਂ ਹਜ਼ਾਰ ਦਾ ਮੀਟ ਲਾ ਲੈ, ਠੀਕ ਹੈ, ਕਿਉਂਕਿ ਇਹ ਕੰਨ ਬਾਜ਼ਾਰ ਚੋਂ ਤਾਂ ਮਿਲਦੇ ਨਹੀਂ ਬਾਈ, ਕੁਦਰਤ ਵੱਲੋਂ ਇਹ ਚੀਜ਼ਾਂ ਬਣਦੀਆਂ, ਠੀਕ ਆ।
ਸਹੀ ਗੱਲ। ਹਾਂ
ਉਹ ਤੇ ਹੁਣ ਉਹ ਦੇਖ ਕਿੰਨਾ ਸੋਹਣਾ ਮਾਲ ਆਇਆ ਉੱਧਰ ਵੀ, ਠੀਕ ਹੈ।
ਹਾਂ ਆਏ ਆਪਾਂ ਦੇਖੀਏ ਜਾਂਦੇ ਜਾਂਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ।
ਹਾਂ ਬਾਕੀ ਬਾਈ
ਦੇਖ ਸਕਦੇ ਹੋ ਇਹ ਟਾਈਮਿੰਗ ਇਹਦੀ ਕਿੰਨੀ ਹੁੰਦੀ ਆ ਬਈ ਨਾ, ਬਹੁਤ ਵੀਰਾਂ ਦੇ ਨਾ ਫੋਨ ਆਉਂਦੇ ਵੀ ਕਿੰਨੇ ਵਜੇ ਮੰਡੀ ਲੱਗਦੀ ਆ।
ਹਾਂ ਬਿਲਕੁਲ, ਕਿਉਂਕਿ ਕਈ ਵੀਰ ਨਾ ਅੰਬਾਲੇ ਵਾਲੀ ਮੰਡੀ ਸਮਝ ਕੇ ਉਰੇ ਸਾਡੇ ਕੋਲੇ ਚਾਰ ਵਜੇ ਵੀ ਆ ਜਾਂਦੇ ਨੇ ਸੰਦੇਹਾ।
ਹਾਂ ਹੂੰ ਹਾਂ ਠੀਕ ਹੈ ਜੀ। ਹਾਂ ਹੂੰ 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 ਠੀਕ ਹੈ ਜੀ।
ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਤਾਂ ਸਾਰੇ ਬੱਕਰੀਆਂ ਵਾਲੇ ਨੇ ਗਿਆਰਾਂ ਵਜੇ ਦੇ ਨੂੰ ਚਾਹ ਚੂ ਪੀ ਕੇ ਕਾਇਮ ਹੁੰਦੇ ਨੇ, ਠੀਕ ਹੈ। ਨਾਲ ਉਹਦੇ ਕੁਝ ਖਾਂਦੇ ਨੇ, ਉਹ ਵੱਖਰੀ ਗੱਲ ਹੈ, ਠੀਕ ਹੈ।
ਠੀਕ ਹੈ।
ਕਿਉਂ ਬੱਕਰੀ ਵਾਲੇ ਦੀ ਆਹ ਦੇਖ ਗਿਫਟ ਹੀ ਆ, ਗਿਫਟ ਹੀ ਆ ਬਾਈ, ਸੱਜ ਵਿਆਹੀ ਵਾਂਗੂ ਨਿਖਰੀ ਫਿਰਦੀ ਆ।
ਬਹੁਤ ਸੋਹਣੀ ਬੱਕਰੀ ਆ ਨਾ, ਬੱਕਰੀ ਦੇਖ ਯਾਰ ਹਨਾ ਬਾਈ, ਕਰੀ ਯਾਰ ਮੂੰਹ ਗਿਫਟ ਆ ਸੱਚੀ। ਕਰਿਓ ਮਾੜਾ ਇੱਧਰ ਨੂੰ ਮੂੰਹ ਕਰਿਓ ਬਈ, ਜਮਾ ਚਿੱਟੀ ਪਈ ਆ ਨਾ ਯਾਰ,
ਮੈਂ ਕਹਿੰਦਾ ਬਾਈ ਦਾਗ ਹੀ ਨਹੀਂ ਕੋਈ ਯਾਰ,
ਕਾਲਾ ਦਾਗ ਵੀ ਨੀ, ਕਾਲਾ ਵਾਲ ਵੀ ਨਹੀਂ ਹੈਗਾ ਬਈ ਬੱਕਰੀ ਦੇ ਨਾ।
ਇਹ ਰੱਖਣ ਵਾਲਾ ਕਿਹੜਾ ਬੰਦਾ ਹੈ?
ਤੂੰ ਆ ਬਾਈ?
ਆਪਣੀ ਹੈ ਜੀ।
ਆਹ ਬੰਦੇ ਨੂੰ ਯਾਰ ਪਹਿਲਾਂ ਧੰਨਵਾਦ ਬਾਈ, ਇਹਦਾ ਚਿਹਰਾ ਦਿਖਾ।
ਹਾਂ, ਕਿਹੜੇ ਬਾਈ ਦੀ ਆਪਣੀ ਹੈ ਜੀ?
ਹਾਂ,
ਬਹੁਤ ਸੋਹਣੀ ਹੈ ਯਾਰ ਹਨਾ, ਕੁਆਲਿਟੀ ਵੀ ਚੰਗੀ ਆ।
ਘੋੜੀਆਂ ਨਾਲ ਰੱਖੀ ਹੋਈ ਜੀ ਆਪਣੇ ਕੋਲੇ।
ਘੋੜੀਆਂ ਨਾਲ ਰੱਖੀ ਹੋਈ ਆ ਬਾਈ, ਤਾਂ ਹੀ ਤਾਂ ਇਹ ਨੁੱਕਰੀ ਹੈਗੀ।
ਹਾਂ, ਹੂੰ, ਅੱਛਾ ਜੀ, ਘੋੜੇ ਵਾਲਾ ਗਾਣਾ ਸਹੀ।
ਘੋੜੀਆਂ ਵਾਲਾ ਦਾਣਾ ਖਾਂਦੀ ਆ ਇਹ। ਹਾਂਜੀ, ਛੋਲੇ ਨਾਲ ਖਾਂਦੀ ਆ ਘੋੜੀਆਂ ਦੇ।
ਵਾਹ,
ਕੁਆਲਿਟੀ ਵੀ ਚੰਗੀ ਆ ਤੇ ਸ਼ਾਈਨਿੰਗ ਵੀ ਹੈਗੀ ਆ ਨਾ ਜਗਦੀਪ, ਇਹੋ ਜਿਹੀ ਗੱਲ ਨਹੀਂ ਯਾਰ।
ਕੀ ਮੰਗਿਆ ਬਾਈ ਇਹਦਾ ਤੁਸੀਂ?
ਇਹਦਾ ਜੀ ਸਤਾਰਾਂ ਹਜ਼ਾਰ ਮੰਗਦੇ।
ਸਤਾਰਾਂ ਹਜ਼ਾਰ।
ਮੰਗਿਆ ਵੀ ਕੁਛ ਨਹੀਂ ਯਾਰ, ਜਾਇਜ਼ ਮੰਗਿਆ।
ਗੱਭਣ ਹੈਗੀ?
ਨਾ ਜੀ, ਦੋ ਦੰਦ ਹੋਈ ਹੈ ਜੀ ਹਜੇ।
ਅੱਛਾ, ਫੰਡਰਾ ਜਮਾ ਜਾਇਜ਼ ਆ ਬਾਈ।
ਹਾਂ,
ਜੇ ਕਿਸੇ ਨੇ ਭਾਈ ਖਰੀਦਣੀ ਹੋਵੇ, ਇਹੋ ਜਿਹਾ ਮਾਲ ਆਉਂਦਾ ਮੰਡੀ ਤੇ ਲੌਂਗੋਵਾਲ ਤੇ ਇੰਨੇ ਕੋਕਾ ਪੀਸ, ਨੁੱਕਰੀ ਘੋੜੀ ਵਰਗੀ ਬੱਕਰੀ ਹੈ ਦੇਖੋ।
ਸਹੀ ਗੱਲ ਆ। ਹੂੰ, ਸਹੀ ਗੱਲ ਆ ਬਈ।
ਹੈ ਇਹੋ ਜਿਹੀਆਂ ਇਹੋ ਜਿਹੀਆਂ ਦਸ ਪੰਦਰਾਂ ਰੱਖਣੀਆਂ ਹੋਣ, ਇੱਕ ਬੱਕਰਾ ਰੱਖਿਆ ਹੋਵੇ ਤਾਂ ਚਾਰ ਪੰਜ ਏਕੜ ਦੀ ਕਮਾਈ।
ਤੇ ਨੁਕਰੀ ਬੱਕਰੀ ਆ ਇਹ। ਹੂੰ
ਉਹ ਬਾਈ ਮੇਮਣੇ ਨੂੰ ਦੇਖੋ ਕੀ ਹੋ ਗਿਆ, ਚਾਲੀ ਇੰਚ ਦੀ।
ਇਹਦੀ ਮਾਂ ਹੈਗੀ ਆਪਣੇ ਕੋਲ ਚਾਲੀ ਇੰਚ ਦੀ ਆ ਘਰੇ।
ਤਾਂ ਚਾਰ ਪੰਜ ਏਕੜ ਦੀ ਜਿੰਨੀ ਕਮਾਈ ਆਪਾਂ ਪ੍ਰੋਫਿਟ ਲੈਂਦੇ ਠੇਕੇ ਤੇ ਲੈ ਕੇ, ਓਨੀ ਆਪਾਂ ਨੂੰ ਮਿਲ ਜਾਂਦੀ ਹੈ।
ਅੱਛਾ ਜੀ, ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਭੈਣੀ ਫੱਤਾ ਪਿੰਡ ਆ ਜੀ।
ਭੈਣੀ ਫੱਤੇ ਤੋਂ ਆਏ ਨੇ। ਠੀਕ ਆ, ਪਰਮਜੀਤ ਦੇ ਪਿੰਡ ਤੋਂ ਆਏ ਨੇ।
ਹਾਂ ਹਾਂ, ਆ ਆ ਆ ਆ ਬਾਈ ਇਹਦੀ ਮਾਂ।
ਪਰਮਜੀਤ ਵੀ ਨਾਲ ਹੀ
ਅੱਛਾ ਅੱਛਾ,
ਇਹ ਤਾਂ ਆਪ ਬਾਬਾ ਜੀ।
ਬਸ ਰੱਖਣ ਦੇ ਸ਼ੌਕੀਨ ਦੀ ਗੱਲ ਕਰਦਾ, ਚਿੱਟੀ ਇਹ ਵੀ ਆ, ਚਿੱਟੀ ਉਹ ਵੀ ਆ।
ਹਾਂ, ਦੇਖ ਸਕਦੇ ਹੋ ਨਾ ਕਿੰਨਾ ਫਰਕ ਕਿੰਨਾ ਗਾ।
ਆਪਾਂ ਕਹਿੰਦੇ ਨੇ ਯਾਰ ਮਾਲਕ ਦਾ ਯਾਰ ਪੈਸਾ ਨਹੀਂ ਲੱਗਿਆ ਸਾਡੀ ਚੀਜ਼ ਤੇ।
ਹੂੰ ਹੂੰ ਹਾਂ,
ਜਦੋਂ ਮੰਡੀ ਦੇ ਵਿੱਚ ਲਿਆਉਣੇ ਆ ਆਪਾਂ, ਇੱਧਰ ਆ ਜਾ, ਤਾਂ ਮੰਡੀ ਦੇ ਵਿੱਚ ਚੀਜ਼ ਨੂੰ ਸ਼ਿੰਗਾਰ ਕੇ ਲਿਆਓ, ਹਾਂ, ਤਾਂ ਲੱਸੀ ਵੀ ਰਾਜੀ ਲੱਗਣ ਲੱਗ ਜਾਂਦੀ ਹੈ।
ਹੂੰ, ਠੀਕ ਆ। ਸ਼ਿੰਗਾਰ ਕੇ ਜਿਵੇਂ ਉਹ ਸ਼ਿੰਗਾਰੀ ਹੋਈ ਹੈ ਨਾ। ਠੀਕ ਹੈ ਜੀ।
ਜੇ ਹੁਣ ਆਪਣੇ ਕੋਲ ਕੁਆਲਿਟੀ ਟੌਪ ਹੈ, ਆਪਾਂ ਉਹਦੇ ਮਿੰਗਣਾ ਨਾਲ ਉਹ ਲਿਬੜੀ ਪਈ ਹੈ, ਤਾਂ ਉਹ ਚੀਜ਼ ਮੈਟਰ ਕਰਦੀ ਆ।
ਹੂੰ ਹੂੰ ਬਰਬਰੀ ਵੀ ਆਉਂਦੇ ਆ ਬਾਈ ਉਰੇ, ਦੇਖ ਸਕਦੇ ਹੋ, ਮੁਰਗੇ ਵੀ ਆਉਂਦੇ ਆ ਨਾ, ਮੁਰਗੇ ਮੁਰਗੀਆਂ ਵੀ ਖਰੀਦ ਵੇਚ ਸਕਦੇ ਆ ਉਰੇ।
ਹਾਂ ਬਿਲਕੁਲ ਜੀ ਬਿਲਕੁਲ।
ਹੂੰ
ਆਹ ਦੇ ਕਿੰਨੇ ਸੋਹਣੇ ਸੈੱਟ ਨੇ ਬਾਈ, ਜਮਾ ਫ੍ਰੀ ਤੇ ਪਾਲਣ ਵਾਲੀਆਂ ਚੀਜ਼ਾਂ ਨੇ ਇਹ।
ਹਾਂ, ਆ ਜਾਓ, ਆ ਜਾਓ, ਅੱਗੇ ਆ ਜਾਓ ਬਈ, ਆਪਾਂ ਨਾਲ ਨਾਲ ਆਪਾਂ ਦਿਖਾਈ ਚੱਲਾਂਗੇ ਵੀ ਮੰਡੀ ਚ ਆਇਆ ਕੀ ਕੀ ਹੈਗਾ। ਹੋਰ ਬਾਈ ਕੋਈ ਖਾਸ ਗੱਲ ਕੀ ਆ ਮੰਡੀ ਦੀ ਬਾਈ ਜਗਦੀਪ?
ਖਾਸ ਗੱਲ ਇਹੀ ਆ ਬਾਈ ਜੀ, ਪਹਿਲੀ ਗੱਲ ਤਾਂ ਇਹ ਕਿੱਤੇ ਹੀ ਖਾਸ ਹੈ, ਠੀਕ ਆ।
ਹੂੰ, ਕਿੱਤਾ ਖਾਸ ਹੈਗਾ ਨਾ।
ਬੜੇ ਲੋਕ ਕਹਿੰਦੇ ਆ ਯਾਰ ਵੀ ਇਹ ਫੇਲ ਧੰਦਾ ਫਲਾਣਾ, ਕੁਝ ਲੋਕ ਆਏ ਸੀ ਜਿਨ੍ਹਾਂ ਨੇ ਫਰਾਡ ਕੀਤੇ, ਠੀਕ ਆ, ਉਹਦੇ ਕਰਕੇ ਮੰਨ ਕੇ ਚਲੋ ਬਹੁਤ ਬੰਦਿਆਂ ਦਾ ਨਾਮ ਮੁੱਖ ਹੋਇਆ ਵੀ ਯਾਰ ਸ਼ਾਇਦ ਇਹਦੇ ਵਿੱਚ ਕੋਈ ਲੋਨ ਦੇ ਵੱਡੇ ਵੱਡੇ ਝਾਂਸੇ ਦਿਖਾ ਕੇ ਕਰੋੜਾਂ ਰੁਪਏ, ਉਹ ਚੀਜ਼ਾਂ ਨੇ ਬਹੁਤ ਫਾਰਮਰ ਇਫੈਕਟ ਕੀਤੇ, ਠੀਕ ਹੈ ਨਾ।
ਹੂੰ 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 ਸਹੀ ਗੱਲ ਆ। ਹੂੰ, ਅਸਰ ਪਾਇਆ ਨਾ। ਹੂੰ
ਪਰ ਜੇ ਤੁਸੀਂ ਬੱਕਰੀਆਂ ਲੈਂਦੇ ਹੋ ਤਾਂ ਤੁਹਾਨੂੰ ਬਾਹਲੇ ਵੱਡੇ ਲੋਨ ਲੈਣ ਦੀ ਲੋੜ ਹੀ ਨਹੀਂ।
ਹਾਂ,
ਥੋੜ੍ਹੇ ਬਹੁਤ ਲੋਨ ਲੈ ਕੇ ਜੇ ਸ਼ੁਰੂ ਕਰਨੀ ਹੈ, ਨਹੀਂ ਪੈਸਾ ਹੈਗਾ ਤਾਂ ਕਰ ਸਕਦੇ
ਲੋੜ ਨਹੀਂ ਹੈਗੀ। ਲੈ ਵੀ ਅਸਲੀ ਰੌਣਕ ਹੁੰਦੀ ਹੈਗੀ ਇੱਥੇ।
ਕੰਮ। ਦੇਖ ਬਾਈ ਕਿੰਨਾ ਇਕੱਠ, ਕਿੰਨੇ ਲੋਕ ਕਿੱਤੇ ਦੇ ਨਾਲ ਜੁੜੇ ਹੋਏ ਨੇ।
ਹਾਂ, ਸਹੀ ਗੱਲ ਆ ਵੀ, ਰੌਣਕ ਦੇਖ ਸਕਦੇ ਹੋ ਕਿੰਨੀ ਹੈਗੀ ਮੰਡੀ ਦੇ ਵਿੱਚ, ਚੈੱਕ ਕਰ ਸਕਦੇ ਹੋ। ਤੇ ਇੱਧਰ ਦੇਖੋ ਵੀ ਬੱਕਰੇ ਵੀ ਆਉਂਦੇ ਆ ਨਾ, ਉਹ ਚੰਗੀ ਚੰਗੀ ਕੁਆਲਿਟੀ ਦੇ ਨਾ ਬੱਕਰੇ।
ਹਾਂ, ਟੌਪ ਕੁਆਲਿਟੀ ਦੇ ਬਾਈ।
ਬੱਕ ਦੇਖ ਬਾਈ ਜੀ, ਦੇਖ ਸਕਦੇ ਹੋ ਬੱਕਰਾ ਆਏਗਾ, ਗੱਲਬਾਤ ਕਰ ਦਾਂਗੇ। ਹਾਂਜੀ ਬਾਈ ਜਗਦੀਪ, ਦੱਸ ਇਹਦੇ ਬਾਰੇ ਯਾਰ, ਬਹੁਤ ਸੋਹਣਾ ਬੱਕਰਾ ਹਨਾ।
ਬਾਈ ਜੀ ਬੱਕਰਾ ਪੂਰਾ ਟੌਪ ਹੈ, ਪੂਰਾ ਸਿਰੇ ਦਾ ਬੱਕਰਾ ਹੈ ਇਹ।
ਹਾਂ,
ਬਾਈ ਉਰਿਆਂ ਨੂੰ ਮੈਂ ਅੱਜ ਤੋਂ ਡੇਢ ਦੋ ਸਾਲ ਪਹਿਲਾਂ ਦਿੱਤਾ ਸੀ, ਇਹ ਬਾਰਾਂ ਕੁ ਮਹੀਨੇ ਦਾ ਬੱਚਾ ਸੀ, ਠੀਕ ਹੈ।
ਹੂੰ ਹੂੰ ਠੀਕ ਆ। ਹੂੰ
ਤੁਸੀਂ ਐਂ ਦੇਖੋ ਇਹਨਾਂ ਨੇ ਸਾਰੀਆਂ ਬੱਕਰੀਆਂ ਬੁੱਕਰੀਆਂ ਇੱਥੋਂ ਲੈ ਕੇ ਗਏ ਸੀ। ਝਾਲਰ ਝੂਲਰ ਦੇਖੋ ਤੁਸੀਂ, ਮੈਂ ਕਹਿੰਦਾ ਵੀ ਬਾ ਕਮਾਲ ਝਾਲਰ ਹੈ ਤੇ ਕੰਨਾਂ ਦੀ ਕੁਆਲਿਟੀ, ਨੱਕ ਕੰਨ ਸਭ ਵਧੀਆ।
ਝਾਲਰ ਦੇਖੋ, ਝਾਲਰ ਬਹੁਤ ਆ ਨਾ ਬੱਕਰੇ ਦੀ। ਹੂੰ,
ਇੱਕ ਤਾਂ ਐਂ ਹੁੰਦਾ ਵੀ ਇਕੱਲਾ ਬਰੀਕੀਆਂ ਨੇ, ਫਿਰ ਕੱਦ ਕਾਠ ਵੀ ਹੈਗਾ।
ਸਹੀ ਗੱਲ ਹੈ। ਹਾਂ, ਗੱਲਬਾਤ ਕਰ ਦਿਆਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਬੱਕਰਾ ਦੇਖ ਸਕਦੇ ਮਿੱਤਰੋ। ਕਿੱਥੋਂ ਆਏ ਹੋ ਬਾਈ?
ਬਾਈ ਆਦਮਪੁਰੇ ਪਿੰਡ ਤੋਂ ਜੀ।
ਆਦਮਪੁਰੇ ਤੋਂ, ਠੀਕ ਹੈ। ਕਿਵੇਂ ਆ ਬੱਕਰਾ ਬਾਈ? ਪਹਿਲਾਂ ਬੱਕਰੇ ਬਾਰੇ ਦੱਸ।
ਬੱਕਰਾ ਬੱਕਰਾ ਵਧੀਆ ਜੀ, ਚੁਤਾਲੀ ਇੰਚ ਕੱਦ ਜੀ ਬੱਕਰੇ ਦਾ।
ਅੱਛਾ, weight ਕਿੰਨਾ ਕੁ ਹੋਊਗਾ ਬਾਈ?
ਹਾਂਜੀ, ਤਿੰਨ ਹੋਊਗਾ ਜੀ ਅੱਸੀ ਨੱਬੇ ਕਿਲੋ ਦਾ ਜੀ।
ਅੱਸੀ ਨੱਬੇ ਕਿਲੋ, ਠੀਕ ਹੈ।
ਹਾਂਜੀ।
ਲੈ ਵੀ ਮਿੱਤਰੋ, weight ਅੱਸੀ ਨੱਬੇ ਕਿਲੋ ਹੋਊਗਾ, ਚੁਤਾਲੀ ਇੰਚ ਕੱਦ ਹੈਗਾ, ਦੇਖ ਸਕਦੇ ਹੋ। ਅੱਗੇ ਦੰਦ ਕਿੰਨੇ ਹੈਗਾ?
ਇਹ ਛੇ ਦੰਦ ਹੋ ਗਏ ਜੀ।
ਛੇ ਦੰਦ ਆ ਜੇ। ਲੈ ਵੀ ਛੇ ਦੰਦ ਹੈਗਾ।
ਹਾਂਜੀ।
ਝਾਲਰ ਝੁੱਲਰ ਦੇਖ ਲਓ ਬਾਈ ਕਿੰਨੀ ਹੈਗੀ ਬੱਕਰੇ ਦੀ, ਕੁਆਲਿਟੀ ਚੰਗੀ ਹੈਗੀ। ਬੱਚੇ ਕਿਵੇਂ ਆ ਰਹੇ ਨੇ ਬਾਈ?
ਬੱਚੇ ਬਹੁਤ ਵਧੀਆ ਜੀ।
ਵਧੀਆ ਆ ਰਹੇ ਨੇ,
ਹਾਂਜੀ, ਬੱਚਾ ਇਹਦਾ ਹੁਣ ਵੇਚਿਆ ਜੀ, ਪੰਜਾਂ ਮਹੀਨਿਆਂ ਦਾ ਸੀਗਾ ਜੀ, ਤੇਰਾਂ ਇੰਚ ਦੇ ਕੰਨ ਸੀ ਜੀ ਉਹਦੇ।
ਠੀਕ ਹੈ ਜੀ। ਕਿੰਨੇ ਰੁਪਏ ਦਾ ਵੇਚਿਆ ਬਾਈ?
ਉਹ ਜੀ ਬਾਰਾਂ ਹਜ਼ਾਰ ਦਾ ਜੀ।
ਬਾਰਾਂ ਹਜ਼ਾਰ ਦਾ। ਹੈਂ ਬਈ ਬੱਕਰੇ ਕੁਆਲਿਟੀ ਚੰਗੀ ਹੈਗੀ। ਵੇਚਣਾ ਹੁਣ ਇਹ ਜਾਂ ਫਿਰ ਦਿਖਾਉਣ ਲੈ ਕੇ ਆਏ ਹੋ?
ਨਹੀਂ ਜੀ, ਵੇਚਣਾ ਜੀ।
ਵੇਚਣਾ ਹੈਗਾ।
ਹਾਂਜੀ, ਸਵਾ ਲੱਖ ਮੰਗਦੇ ਆ ਜੀ।
ਕਿੰਨੇ ਰੁਪਏ ਦਾ? ਸਵਾ ਲੱਖ ਰੁਪਇਆ। ਲੈ ਵੀ ਸਵਾ ਲੱਖ ਰੁਪਇਆ ਮੰਗਿਆ ਨਾ। ਬੱਕਰਾ ਦਿਖਾ ਦਈਏ ਤੁਹਾਨੂੰ ਸਮਾਰ ਕੇ, ਟੈਸਟੀਕਲ ਦਿਖਾ ਦਈਏ ਬਈ, ਕੁਆਲਿਟੀ ਬਹੁਤ ਚੰਗੀ। ਤੋਰੀ ਬੱਕਰਾ ਇੱਧਰ ਨੂੰ।
ਹਾਂਜੀ।
ਇਹ ਵੀ ਸਵਾ ਲੱਖ ਰੁਪਇਆ ਮੰਗਿਆ ਹੈਗਾ। ਕੁਛ ਲੱਗਿਆ ਕਿ ਨਾ ਬਈ?
ਹੈ ਜੀ।
ਕੁਛ ਲੱਗਿਆ?
ਹਾਂ ਜੀ, ਰਾਹ 'ਚ ਲੱਗੇ ਪਚਵੰਜਾ ਜੀ, ਇੱਥੇ ਆ ਕੇ ਪੰਤਾਲੀ ਕਹਿੰਦੇ ਸੀਗੇ ਜੀ।
ਹਾਂ, ਅੱਛਾ, ਕਰੀ ਕਮਾਈ ਨੂੰ ਉਹ ਤੱਕ ਲੈ ਕੇ ਜਾ, ਤੋਰ ਕੇ ਦੂਰ ਲੈ ਕੇ ਜਾ ਬਈ, ਇੱਥੇ ਗੱਲ ਨਹੀਂ ਬਣਨੀ ਹੈਗੀ।
ਹਾਂਜੀ। ਆ ਜਾ ਬਈ। ਹਾਂਜੀ, ਆ ਜਾ ਬਈ।
ਲੈ ਵੀ ਸਵਾ ਲੱਖ ਰੁਪਇਆ ਮੰਗਿਆ ਬੱਕਰੇ ਦਾ। ਲੈ ਜਾ ਲੈ ਜਾ।
ਆ ਜਾ ਬਈ।
ਦੇਖੋ ਬਈ ਪਚਵੰਜਾ ਹਜ਼ਾਰ ਰੁਪਏ ਬਾਈ ਕਹਿੰਦਾ ਵੀ ਲੱਗ ਗਿਆ। ਬਾਕੀ ਦੇਖਦੇ ਆ ਕੀ ਬਣਦਾ। ਕੁਆਲਿਟੀ ਬਹੁਤ ਚੰਗੀ ਹੈਗੀ, ਘੋੜੇ ਜਿੱਡਾ ਬੱਕਰਾ ਬਈ, ਜੈਡ ਬਲੈਕ ਆ ਨਾ। ਬੱਚੇ ਚੰਗੇ ਆਉਂਦੇ ਨੇ, ਝਾਲਰ ਝੁੱਲਰ ਪੂਰੀ ਹੈਗੀ। weight ਕਿੰਨਾ ਦੱਸਿਆ ਸੀ? ਅੱਸੀ ਨੱਬੇ ਕਿਲੋ।
ਹਾਂਜੀ।
ਲੈ ਵੀ ਅੱਸੀ ਨੱਬੇ ਕਿਲੋ weight ਆ ਹਨਾ। ਕਿੱਥੇ ਤੱਕ ਬਣ ਜੂ ਗੱਲਬਾਤ?
ਮਾਨ ਤਾਨ ਕਰ ਦਾਂਗੇ ਟਾਈਮ ਸਿਰ।
ਮਾਨਤਾਨ ਕਰੇਗਾ?
ਹਾਂਜੀ।
ਲੈ ਬਾਬਾ ਕਹਿੰਦਾ ਮਾਨਤਾਨ ਹੋਊਗਾ। ਦੇਖ ਸਕਦੇ ਹੋ। ਅੱਗੇ ਘਰੇ ਕਿੰਨੀਆਂ ਕੁ ਰੱਖੀਆਂ ਨੇ ਬੱਕਰੀਆਂ?
ਘਰੇ ਹੈਗੀਆਂ ਜੀ ਪੰਦਰਾਂ ਮਹੀਨਾ ਕੀ।
ਪੰਦਰਾਂ ਵੀਹ ਨਗ ਨੇ।
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਦੋ ਢਾਈ ਸਾਲ ਹੋ ਗਏ ਰੱਖਦੇ ਨੂੰ।
ਦੋ ਢਾਈ ਸਾਲ ਹੋ ਗਏ, ਠੀਕ ਆ।
ਹਾਂਜੀ।
ਉਮਰ ਕਿੰਨੀ ਆ ਬਈ ਤੇਰੀ?
ਮੇਰੀ ਤੇਰਾਂ ਸਾਲ ਹੀ।
ਤੇਰਾਂ ਸਾਲ, ਠੀਕ ਆ।
ਹਾਂਜੀ।
ਪੜ੍ਹਦਾ ਵੀ ਆ ਕਿ ਇੱਕ ਨਾ ਇੱਧਰੀਆਂ ਬੱਕਰੀਆਂ ਦੇ ਵਿੱਚ ਹੀ ਆ ਗੱਲਾਂ?
ਨਹੀਂ ਪੜ੍ਹਦੇ ਨੌ, ਨਹੀਂ ਨਹੀਂ, ਨੌਵੀਂ ਕਲਾਸ 'ਚ ਜੀ।
ਅੱਛਾ, ਪੜ੍ਹਦਾ ਵੀ ਆ।
ਹਾਂਜੀ।
ਅੱਜ ਕਿਵੇਂ ਬਈ ਫਿਰ ਮੰਡੀ 'ਚ?
ਬਸ ਜੀ, ਪੇਪਰ ਚੱਲਣ ਵਾਲਾ, ਅੱਜ ਵੇਚਣ ਆਏ ਸੀ, ਆ ਗਏ।
ਅੱਛਾ ਅੱਛਾ, ਠੀਕ ਆ। ਲੈ ਮਿੱਤਰੋ, ਸਵਾ ਲੱਖ ਰੁਪਏ ਮੰਗਿਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਕਿ ਬਾਈ ਕਹਿੰਦਾ ਵੀ ਮੌਕੇ ਤੇ ਬਸ ਇਕੱਲਾ ਮਾਣ ਤਾਣ ਹੀ ਕਰਾਂਗੇ, ਕਿਉਂਕਿ ਕੁਆਲਿਟੀ ਬਹੁਤ ਚੰਗੀ ਆ ਨਾ, ਜੈਡ ਬਲੈਕ ਦੇ ਵਿੱਚ ਆ। ਬਹੁਤ ਘੱਟ ਬੱਕਰੇ ਇਹੋ ਜਿਹੇ ਹੁੰਦੇ ਨੇ।
ਨਾ ਪੁੱਤ,
ਇਹ ਪਾਲਿਆ ਕਿਵੇਂ ਆ ਬਾਈ ਇਹ?
ਉਹ ਕੁੜੀ। ਬਸ ਜੀ, ਆਪ ਫੀਡਾਂ ਹੀ ਪਾਈਆਂ ਜੀ ਇਹਨੂੰ।
ਆਮ ਹੀ ਖਵਾਇਆ ਗਾ, ਠੀਕ ਆ।
ਹਾਂਜੀ।
ਖਾਸ ਤਾਂ ਨਹੀਂ ਖਵਾਇਆ ਕੁਛ?
ਨਾ ਜੀ।
ਖਾਸ ਕੁਛ ਨਹੀਂ ਖਵਾਇਆ ਹੈਂ? ਇਹ ਕਹਿੰਦਾ ਮੈਂ ਆਮ ਹੀ ਖਵਾਇਆ ਨਾ, ਦੇਖ ਸਕਦਾ। ਠੀਕ ਆ, ਠੀਕ ਆ ਬਾਈ, ਲੈ ਜਾ ਬਾਈ ਹਨਾ।
ਠੀਕ ਹੈ, ਸਤਿ ਸ਼੍ਰੀ ਅਕਾਲ।
ਲੈ ਵੀ ਮਿੱਤਰੋ, ਐਂਡ ਤੇ ਗੱਲਬਾਤ ਕਰ ਦਾਂਗੇ ਜਗਦੀਪ ਬਾਈ ਨਾਲ। ਹਾਂਜੀ ਬਾਈ ਜੀ, ਦੱਸੋ ਜੀ।
ਹਾਂਜੀ ਬਾਈ ਜੀ, ਬਸ ਇਹੀ ਬੇਨਤੀ ਆ ਵੀ ਜਿੰਨਾ ਵੀ ਵੀਰਾਂ ਨੇ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਕਿੱਤਾ ਕਰਨਾ ਹੈ ਬੱਕਰੀ ਪਾਲਣ ਦਾ, ਉਹ ਵੱਧ ਤੋਂ ਵੱਧ ਮਾਲ Bakra Mandi ਲੌਂਗੋਵਾਲ ਤੋਂ ਲੈ ਕੇ ਜਾਓ।
ਹਾਂਜੀ
ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਆ, ਮੈਂ ਉੱਥੇ ਮੌਜੂਦ ਹੁੰਦਾ ਜੀ। ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਬੱਕਰੀ ਕੋਈ ਢਿੱਲੀ ਮੱਠੀ ਆ, ਕੋਈ ਵੀ ਪ੍ਰੋਬਲਮ ਹੈ ਤਾਂ ਜਦੋਂ ਮਰਜ਼ੀ ਮੈਨੂੰ ਫੋਨ ਕਰੋ, ਬਾਹਠ ਤਿੰਨ ਸੌ ਬਾਨਵੇਂ ਜ਼ੀਰੋ ਇਕਵੰਜਾ ਸੱਠ।
ਹਾਂਜੀ, ਠੀਕ ਹੈ ਜੀ,
ਕੋਈ ਵੀ ਪ੍ਰੋਬਲਮ ਹੈ ਉਹਦੀ ਫ੍ਰੀ ਦੇ ਵਿੱਚ ਬਿਲਕੁਲ ਐਡਵਾਈਸ ਦਿੱਤੀ ਜਾਊਗੀ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਓ।
ਹੂੰ ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ।
ਲੈ ਵੀ ਮਿੱਤਰੋ ਆ ਜਾਓ ਤਿੰਨ ਤੇਰਾਂ ਦੇ ਛੱਬੀ ਤਰੀਕ ਨੂੰ ਲੌਂਗੋਵਾਲ Bakra Mandi ਦੇ ਵਿੱਚ। ਮਾਲ ਦੇਖ ਸਕਦੇ ਹੋ ਚੰਗਾ ਆਉਂਦਾ, ਸੌਦੇ ਸੁਦੇ ਚੰਗੇ ਹੁੰਦੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਬਈ ਬੱਕਰੇ ਬੱਕਰੀਆਂ ਵੇਚਣੀਆਂ ਹੋਣ, ਖਰੀਦਣੀਆਂ ਹੋਣ, ਤਾਂ ਤੁਸੀਂ ਲੌਂਗੋਵਾਲ Bakra Mandi ਤੇ ਆ ਸਕਦੇ ਹੋ ਬਈ। ਧੰਨਵਾਦ, ਸਤਿ ਸ੍ਰੀ ਅਕਾਲ। ਤੇ ਬਾਈ ਜੀ ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।